ਦੋਸਤੋ, ਅੱਜ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ 556ਵਾਂ ਪ੍ਰਕਾਸ਼ ਦਿਵਸ ਪੂਰੇ ਵਿਸ਼ਵ ਭਰ ਦੇ ਵਿੱਚ ਪੂਰੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਮੰਡੀ ਗੋਬਿੰਦਗੜ੍ਹ ਦੇ ਨਿਵਾਸੀ ਮੇਰੇ ਨਾਲ ਇੰਟਰਨੈਸ਼ਨਲ ਸਿੰਗਰ Gurpal Matiar ਭਾਜੀ, ਉਹਨਾਂ ਦੇ ਨਾਲ ਭੁਪਿੰਦਰ ਸਿੰਘ ਕਾਲਾ ਜੱਸਣਾ, ਜਿਨ੍ਹਾਂ ਨੇ ਗੀਤ ਲਿਖੇ ਨੇ। ਅਸੀਂ ਸਿਰਫ ਇਹ ਪ੍ਰੋਗਰਾਮ ਜਿਹੜਾ ਲਾਈਵ ਕਰਨ ਵਾਸਤੇ ਵੀਰ ਜੀ ਦੀ ਇੱਕ ਕਲਮ ਤੋਂ ਲਿਖਿਆ ਹੋਇਆ ਧਾਰਮਿਕ ਗੀਤ ਅਸੀਂ ਤੁਹਾਡੇ ਨਾਲ ਰੂਬਰੂ ਕਰਨ ਜਾ ਰਹੇ ਹਾਂ। ਮੈਂ ਚਾਹੁੰਦਾ ਕਿ ਉਹ Gurpal Matiar ਵੀਰ ਜੀ ਗਾ ਕੇ ਅਕੀਦਤ ਭੇਟ ਕਰਨ ਉਹ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੂੰ, ਜਿਨ੍ਹਾਂ ਨੇ ਸਮੁੱਚੀ ਮਾਨਵਤਾ ਵਾਸਤੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਜਿਹੜਾ ਪਹਿਰਾ ਦਿੱਤਾ ਆ, ਤੇ ਇਸੇ ਸਿਧਾਂਤ ਤੇ ਗੀਤ ਬਾਈ ਜੀ ਦੇ ਅਸੀਂ ਤੁਹਾਡੇ ਸਨਮੁਖ ਕਰਨ ਜਾ ਰਹੇ ਹਾਂ। ਮੇਰੀ ਮੁਰਾਦ Gurpal Matiar ਭਾਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਰੀ ਸਿੱਖ ਸੰਗਤ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਹੀ ਗੁਰੂ ਸਾਹਿਬ ਨੂੰ ਮੰਨਣ ਵਾਲਿਆਂ ਨੂੰ ਗੁਰਪੁਰਬ ਦੇ ਬਹੁਤ ਬਹੁਤ ਮੁਬਾਰਕਾਂ। ਸਾਡਾ ਛੋਟਾ ਵੀਰ, ਮੇਰਾ ਛੋਟਾ ਵੀਰ ਹੈ ਵੈਸੇ ਇਹ, ਕਾਲਾ ਜੱਸਣਾ ਵਾਲਾ, ਅਸੀਂ ਭੁਪਿੰਦਰ ਅਸੀਂ ਨਹੀਂ ਕਹਿੰਦੇ। ਤੇ ਉੱਭੀ ਸਾਹਿਬ, ਜਗਜੀਵਨ ਉੱਭੀ, ਸਾਡੇ ਚਰਨਜੀਤ ਜੀ ਬਾਜਵਾ ਸਾਹਿਬ, ਤੇ ਉਹਨਾਂ ਨੇ ਜਿਹੜਾ ਸੁਨੇਹਾ ਦਿੱਤਾ ਸਾਂਝੀਵਾਲਤਾ ਦਾ।
ਮੁੱਦੇ ਤੇ ਆਓ।
ਗੁਰੂ ਨਾਨਕ ਸਾਹਿਬ ਜੀ ਨੇ। ਹਾਂਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਉਹ ਜਿਨ੍ਹਾਂ ਤੂੰ ਪਖੰਡਾਂ ਤੋਂ ਬਚਾਇਆ ਸੀਗਾ ਜੱਗ ਨੂੰ, ਆ ਨੇਕੀ ਦਿਆਂ ਕੰਮਾਂ ਉੱਤੇ ਲਾਇਆ ਸੀਗਾ ਜੱਗ ਨੂੰ, ਉਸ ਜੱਗ ਉੱਤੇ ਛਾ ਗਿਆ ਹਨੇਰ ਬਾਬਾ ਨਾਨਕਾ। ਫੇਰਾ ਇੱਕ ਵਾਰੀ ਆ ਕੇ ਪਾ ਜਾ, ਫੇਰਾ ਇੱਕ ਵਾਰੀ ਆ ਕੇ ਪਾ ਜਾ ਫੇਰ ਬਾਬਾ ਨਾਨਕਾ, ਇੱਕ ਵਾਰੀ ਆ ਕੇ ਪਾ ਜਾ ਫੇਰ ਬਾਬਾ ਨਾਨਕਾ।
ਲੋ ਜੀ, ਇਹ ਨਵਾਂ ਗੀਤ ਬਾਈ ਜੀ ਦਾ ਆਇਆ ਬਾਬਾ ਨਾਨਕ ਜੀ ਦੇ, ਮੇਰੇ ਯਾਦ ਆ ਗਿਆ, ਮੈਂ ਬਾਈ ਜੀ ਨੂੰ ਕਿਹਾ ਵੀ ਸੁਣਾ ਦਿਓ। ਤੁਹਾਡਾ ਸਾਰਿਆਂ ਦਾ ਇਹਨਾਂ ਨੇ ਸੱਦਾ ਸਤਿਕਾਰ ਕੀਤਾ, ਤੁਸੀਂ ਲਾਈਵ ਦੇਖਿਆ ਸਾਰਿਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।